ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਇੱਕ ਤੁਹਾਡੇ ਨਾਲ ਹੋਰ ਗੱਲ ਸਾਂਝੀ ਕਰਨ ਜਾ ਰਹੇ ਹਾਂ। ਜੋ ਬਾਈ ਲੱਖਾ ਸਿਧਾਣਾ, ਜੋ ਬਾਈ ਲੱਖਾ ਸਿਧਾਣਾ, ਜਿਵੇਂ ਆਪਾਂ ਕਹਿੰਦੇ ਆ ਆਪਣੇ ਪੰਜਾਬ ਦੇ ਵਿੱਚ ਬਹੁਤ ਹੀ ਵਧੀਆ ਬੰਦਾ, ਕਿਉਂਕਿ ਦੇਖੋ ਪੰਜਾਬ ਦੇ ਵਿੱਚ ਕੰਮ ਤਾਂ ਬਹੁਤ ਆ, ਲੋਕ ਬਾਹਰ ਜਾਈ ਜਾਂਦੇ ਆ, ਕੋਈ ਕੁਛ ਕਰੀ ਜਾਂਦਾ, ਬੇਰੁਜ਼ਗਾਰੀ, ਕਿਉਂਕਿ ਇੱਕ ਵਾਰੀ ਕੰਮ ਚਲਾਓ। ਦੇਖੋ ਲੱਖਾ ਬਾਈ ਸਿਧਾਣਾ ਕੋਲੇ ਕਿਹੜਾ ਪੈਸੇ ਦਾ ਘਾਟਾ ਕੋਈ, ਕਿ ਜ਼ਮੀਨ ਨਹੀਂ ਕਿ ਕਿੱਲੇ ਨਹੀਂ। ਲੱਖਾ ਬਾਈ ਸਿਧਾਣਾ ਕੋਲੇ ਸਾਰਾ ਕੁਛ ਆ, ਕਿਉਂਕਿ ਉਹ ਬੰਦਾ ਖੁਦ ਆਪ ਵੀ ਮਿਹਨਤ ਕਰਦਾ। ਬਾਈ ਨੇ ਗੁੜ ਦਾ ਘਲਾੜਾ ਖੋਲ੍ਹਿਆ, ਜਿਹਨੇ ਲਿਆਉਣਾ ਵੀ ਹੋਵੇ, ਗੁੜ ਦਾ ਘਲਾੜਾ ਖੋਲ੍ਹਿਆ ਹੋਇਆ ਬਾਈ ਨੇ, ਬਹੁਤ ਹੀ ਵਧੀਆ ਕੰਮ ਚਲਾਤਾ ਬਾਈ ਨੇ, ਕਿਉਂਕਿ ਕੋਈ ਰਲਾਵਟ ਨਹੀਂ, ਕੋਈ ਕੁਛ ਨਹੀਂ। ਉਹ ਕਹਿੰਦਾ ਮੈਂ ਪੰਜ ਲੱਖ ਰੁਪਈਆ ਇਨਾਮ ਦੇਊਂਗਾ, ਮੰਨ ਲਾ ਵੀ ਜੇ ਕੋਈ ਰਲਾਵਟ ਕਹਿ ਦੇ ਤਾਂ ਪੰਜ ਲੱਖ ਰੁਪਈਆ ਇਨਾਮ ਦੇਊਂਗਾ, ਕਿਉਂਕਿ ਖੁਦ ਮਿਹਨਤ ਕਰਦਾ ਬੰਦਾ, ਤਾਂ ਵੀ ਕੋਈ ਬਿਮਾਰੀ ਠਮਾਰੀ ਨਹੀਂ, ਵਧੀਆ ਮਿਹਨਤ ਕਰਦਾ ਬਾਈ। ਐ ਨਹੀਂ ਪਤਾ ਕਹੀ ਚੱਕ ਲੇ ਕਿ ਕੀ ਚੱਕ ਲੇ। ਬਾਕੀ ਤੁਸੀਂ ਜਾ ਕੇ ਦੇਖ ਸਕਦੇ ਆ, ਸਾਰੇ ਪੰਜਾਬੀ ਕੱਢ ਕੇ ਦੇਖ ਸਕਦੇ ਆ ਬਾਈ ਲੱਖੇ ਸਿਧਾਣੇ ਦਾ ਘਲਾੜਾ, ਕਹਿ ਦਿਓ ਫੋਨ ਤੇ ਵੀ ਕੱਢ ਕੇ ਦੇਖ ਸਕਦੇ ਆ, ਜਾ ਕੇ ਦੇਖ ਸਕਦੇ ਆ, ਕਿਉਂਕਿ ਉਸ ਬਾਈ ਨੂੰ ਦਿਲੋਂ ਧੰਨਵਾਦ ਆ, ਨਾਈਸ ਮੰਨਦਾ, ਦਿਲੋਂ ਸਲੂਟ ਮਾਰਦਾ ਬਾਈ ਨੂੰ ਮੈਂ, ਕਿਉਂਕਿ ਹਜੇ ਤਾਈਂ ਵਧੀਆ ਪਿਆ ਬਾਈ ਨੂੰ, ਕੋਈ ਨਸ਼ਾ ਪੱਤਾ ਨਹੀਂ ਆ, ਕਿਉਂਕਿ ਨਸ਼ੇ ਪੱਤੇ ਤੇ ਤਾਂ ਉਹ ਖਿਲਾਫ ਆ ਬਾਈ। ਸਾਰੇ ਪੰਜਾਬੀਆਂ ਨੂੰ ਲੜਦਾ ਵੀ ਸਰੀਰ ਸਾਂਭ ਕੇ ਰੱਖੋ, ਬੱਚਿਆਂ ਨੂੰ ਸਾਂਭ ਕੇ ਰੱਖੋ ਚੰਗੀ ਤਰ੍ਹਾਂ, ਮਤਲਬ ਬੱਚਿਆਂ ਨੂੰ ਸਿਖਾਓ ਦੇਸ਼ ਬਾਰੇ ਵੀ ਦੇਸ਼ ਦਾ ਭਵਿੱਖ ਆ, ਵੀ ਨਸ਼ਾ ਨਾ ਕਰੋ। ਬਾਈ ਖੁਰਾਕਾਂ ਵੀ ਦੱਸਦਾ ਵੀ ਆਹ ਖੁਰਾਕ ਖਾਓ, ਆਹ ਖੁਰਾਕ ਖਾਓ। ਬਾਈ ਨੂੰ ਮੈਂ ਦਿਲੋਂ ਧੰਨਵਾਦ ਕਰਦਾ। ਸੋ ਬਾਹਲਾ ਲੰਮਾ ਸਮਾਂ ਨਹੀਂ ਪਾਉਂਦੇ, ਵੀਡੀਓ ਨੂੰ ਸਬਸਕ੍ਰਾਈਬ ਕਰਿਓ ਭਰਾ ਬਣ ਕੇ ਤੇ ਸ਼ੇਅਰ ਜ਼ਰੂਰ ਕਰਿਓ, ਸੌਰੀ, ਸ਼ੇਅਰ ਕਰਿਓ ਜ਼ਰੂਰ, ਸਬਸਕ੍ਰਾਈਬ ਕਰਿਓ।